ਪੰਜਾਬ ਸਰਕਾਰ ਨੇ ਵਾਅਦੇ ਮੁਤਾਬਕ 378 ਨੌਜਵਾਨਾਂ ਨੂੰ ਜਿਹੜੇ ਕੱਚੇ ਵਰਕਰ ਸੀ ਉਹਨਾਂ ਨੂੰ ਪੱਕਾ ਕੀਤਾ ਤੇ ਜਿਹੜਾ ਜੰਗਲਾਤ ਵਿਭਾਗ ਸੀ ਉਸ ਦੇ ਵਿੱਚ ਉਹਨਾਂ ਨੂੰ ਪੱਕੀ ਨੌਕਰੀ ਦੇ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜਿਹੜੇ ਪੱਤੇ ਵੀ ਦਿੱਤੇ ਜਾਣਗੇ ਤੇ ਜੋ ਵੀ ਉਹਨਾਂ ਦਾ ਡੀਏ ਵਗੈਰਾ ਹੋਵੇਗਾ ਉਹ ਵੀ ਉਹਨਾਂ ਨੂੰ ਮਿਲੇਗਾ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹੁਣ ਤੱਕ ਜਿਹੜਾ ਜੰਗਲਾਤ ਵਿਭਾਗ ਸੀ ਉਸ ਵੱਲ ਧਿਆਨ ਹੀ ਨਹੀਂ ਦਿੱਤਾ ਤੇ ਜਿਹੜੇ ਭਗਵੰਤ ਮਾਨ ਸਰਕਾਰ ਆ ਉਸ ਨੇ ਇਨਾਂ ਨੂੰ ਪੱਕੇ ਕੀਤਾ ਕੀ ਕਹਿਣਾ ਮੰਤਰੀ ਘਟਾਰੂ ਚੱਕਦਾ ਉਹ ਤੁਹਾਨੂੰ ਦਿਖਾਉਨੇ ਆ ਮੈਨੂੰ ਤੁਹਾਡੇ ਸਭ ਦੇ ਨਾਲ ਇਹ ਗੱਲ ਸ਼ੇਅਰ ਕਰਦਿਆਂ ਜਿੱਥੇ ਖੁਸ਼ੀ ਦਾ ਅਹਿਸਾਸ ਹੋ ਰਿਹਾ ਉਥੇ ਨਾਲ ਦੇ ਨਾਲ ਮੈਂ ਤੁਹਾਨੂੰ ਸਭ ਨੂੰ ਇਸ ਗੱਲ ਤੋਂ ਜਾਣੂ ਕਰਾਉਣਾ ਚਾਹਨਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜੀ ਦੀ ਸਰਕਾਰ ਨੇ ਪੰਜਾਬੀ ਲੋਕਾਂ ਦੇ ਨਾਲ ਜਿੱਥੇ ਬਾਕੀ ਸਵਾਲਾਂ ਦੇ ਉੱਤੇ ਵੱਡੇ ਵਾਅਦਿਆਂ ਤੋਂ ਬਾਅਦ ਅਮਲ ਚ ਨੂੰ ਲਾਗੂ ਕਰਨ ਦਾ ਪਿਛਲੇ 10 ਸਾਲਾਂ ਦੇ ਦੌਰਾਨ ਕੰਮ ਗਿਆ ਤਾਂ ਉਹਦੇ ਨਾਲ ਦੇ ਨਾਲ ਰੋਜ਼ਗਾਰ ਦੇ ਪੱਖ ਤੋਂ ਆਮ ਆਗਮਨੀ ਪਾਰਟੀ ਦੀ ਸਰਕਾਰ ਅ ਸੀਰੀ ਅਰਬਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਤੇ ਪੰਜਾਬ ਦੇ ਅੰਦਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਰ ਰੋਜ਼ ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਅੰਦਰ ਨਵੇਂ ਰੋਜ਼ਗਾਰ ਦੇ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾ ਰਿਹਾ ਸੋ ਇਹਦੇ ਨਾਲ ਦੇ ਨਾਲ ਅ ਮੇਰੇ ਜੰਗਲਾਤ ਮਹਿਕਮੇ ਦੇ ਅੰਦਰ ਜਿਹੜਾ ਉਹ ਪਿਛਲੇ ਦਿਨੀ ਕੈਬਨਿਟ ਦੀ ਮੀਟਿੰਗ ਨੇ 378 ਪੰਜਾਬ ਦੇ ਕੀਰਤੀ ਕਾਮੇ ਜਿਹੜੇ ਕਈ-ਕਈ ਸਾਲਾਂ ਤੋਂ ਜੰਗਲਾਤ ਵਿਭਾਗ ਦੇ ਅੰਦਰ ਬਦੌਰ ਡੇਲੀ ਵੇਸ ਕੰਮ ਕਰਦੇ ਸਨ ਪਰ ਪੁਰਾਣੀਆ ਸਰਕਾਰਾਂ ਦੀ ਨਲਾਕੀ ਕਰਕੇ ਉਹਨਾਂ ਦੀ ਬੇਰੁਖੀ ਕਰਕੇ ਇਹਨਾਂ ਨੂੰ ਪੱਕੇ ਨਹੀਂ ਸੀ ਕੀਤਾ ਜਾ ਚੁੱਕਿਆ ਸੋ ਮੈਨੂੰ ਇਸ ਗੱਲ ਦੀ ਜਿਹੜੀ ਆਹੋ ਵੱਡਾ ਮਾਣ ਹੈ ਕਿ ਫੋਰੈਸਟ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ 378 ਜਿਹੜੇ ਉਹ ਕਾਮੇ ਆ ਜੋ ਜਿਹੜੇ ਡੇਲੀ ਵੇਸ ਹਨ ਉਹਨਾਂ ਨੂੰ ਰੈਗੂਲਰ ਕਰਨ ਦਾ ਬੜਾ ਇਤਿਹਾਸਕ ਫੈਸਲਾ ਕੀਤਾ ਕੈਬਨਿਟ ਦੇ ਅੰਦਰ ਸੋ ਬਹੁਤ ਜਲਦੀ ਇਹਨਾਂ ਨੂੰ ਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਵੀ ਮਿਲਣਗੇ ਸੋ ਮੈਂ ਜਿੱਥੇ ਇਹਨਾਂ ਸਾਰੇ ਡੇਲੀ ਵੇਸ ਕਾਮਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦੇਣਾ ਚਾਹਨਾ ਉਹਦੇ ਨਾਲ ਮੈਂ ਇਹ ਵੀ ਸਮਝਦਾ ਕਿ ਇਹਦੇ ਨਾਲ ਫੋਰੈਸਟ ਦੇ ਅੰਦਰ ਨਵੀਂ ਊਰਜਾ ਪੈਦਾ ਹੋਈ ਆ ਸੋ ਪੰਜਾਬ ਦੇ ਅੰਦਰ ਫੋਰੈਸਟ ਨੂੰ ਹੋਰ ਅ ਬੁਲੰਦੀਆਂ ਤੇ ਲਜਾਨ ਦੇ ਲਈ ਨਵੀਂ ਊਰਜਾ ਦੇ ਨਾਲ ਜਿਹੜਾ ਉਹ ਇਹ ਸਾਰੇ ਕੰਮੇ ਕੰਮ ਕਰਨਗੇ ਸੋ ਲਗਾਤਾਰ ਪੰਜਾਬੀਆਂ ਦੇ ਜਿੱਥੇ ਵਾਕਫਕ ਸਵਾਲਾਂ ਦੇ ਉੱਤੇ ਸਾਡੇ ਵੱਲੋਂ ਉਹਨਾਂ ਨਾਲ ਚਰਚਾ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਅਮਲ 'ਚ ਲਾਗੂ ਕਰਨ ਦੇ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੱਥੇ ਪੰਜਾਬ ਦੇ ਅੰਦਰ 55 52000 ਪੰਜਾਬ ਦੇ ਨਵੇਂ ਨੌਜਵਾਨਾਂ ਨੂੰ ਕੰਮ ਦਿੱਤਾ ਉਹਦੇ ਨਾਲ ਜੇ ਨਾਲ ਜਿਹੜਾ ਮਾਨ ਸਾਹਿਬ ਦਾ ਇੱਕ ਇਹ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਕਿ ਉਹਨ ਵਿਦੇਸ਼ਾਂ ਵੱਲ ਜਾਨ ਦੀ ਬਜਾਏ ਪੰਜਾਬ ਦੇ ਅੰਦਰ ਇਹ ਠੁਕ ਮਰਜ਼ਗਾਰ ਜਿਹੜੇ ਸਰਕਾਰ ਉਹਦਾ ਪ੍ਰਬੰਧ ਕਰ ਰਹੀ ਹੈ ਸੋ ਉਸ ਕੜੀ ਵੱਜੋਂ ਉਸ ਦਿਸ਼ਾ ਦੇ ਵਿੱਚ ਇਹ ਜਿਹੜੇ ਕੰਮੇ ਪੱਕੇ ਕੀਤੇ ਗਏ ਆ ਇਹਨਾਂ ਨੂੰ ਨਾ ਕੇਵਲ ਹੁਣ ਇਹ ਪੱਕੇ ਹੋਇਆ ਬਲਕਿ ਹਰ ਸਾਲ ਇਹਨਾਂ ਦੀਆਂ ਇੰਕ੍ਰੀਮੈਂਟਾਂ ਲੱਗਿਆ ਕਰਨਗੀਆਂ ਇਹਨਾਂ ਦੇ টিਏ ਟੀਏ ਬਣਿਆ ਕਰਨਗੇ ਸੋ ਇਹਨਾਂ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਆਸ ਕਰਦਾ ਉਮੀਦ ਕਰਦਾ ਕਿ ਇਹ ਸਾਰੇ ਕੰਮ ਜਿਹੜੇ ਆ ਹੋਰ ਮਨਦਲੇਰੀ ਤੇ ਹਿੰਮਤ ਦੇ ਨਾਲ ਪੰਜਾਬ ਦੇ ਅੰਦਰ ਫੋਰਸ ਨੂੰ ਡਿਵੈਲਪ ਕਰਨ ਦੇ ਵਿੱਚ ਆਪਣੀ ਵੱਡੀ ਭੂਮਿਕਾ ਅਦਾ ਕਰਨਗੇ ਸਾਰੇ ਕਾਮਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ